ਜੀਭ ਨਿਕਲ ਗਈ ਹਰਵਿੰਦਰ ਦੀ। 50 ਕਿਲੋ ਦਾ ਬੋਰਾ ਆਇਆ, ਰੱਖ ਲਾ ਹੁਣ।
ਤੇ ਮੰਜ਼ਿਲ ਕਿੰਨਵੀਂ ਆ?
ਆਹ ਦੋ ਚਕਰੀਆਂ ਇੱਧਰ ਦੀਆਂ ਭੈੜੀਆਂ ਹੀ ਮਾਰੀਆਂ ਨੇ, ਜਾ ਕੇ ਖੜ ਜਾਣਾ ਬਈ। ਆ ਤਾਂ ਆਹੀ ਲਈ ਆਉਂਦਾ ਥੱਲੇ ਨੂੰ ਆ ਪਤੰਦਰ। ਉਹਨੇ ਬੜਦੇ ਵਾਲੀ ਦੇ ਬੱਚੇ, ਠੀਕ ਆ। ਆਹ ਮਾਦੀ ਬਣੂਗੀ ਬਾਈ, ਆ ਇਹਦੇ ਪੱਲੇ ਆ ਬਾਈ। ਪੱਠਾ ਉੱਡਦਾ ਬਾਈ ਜਿਹੜਾ 1000 ਵਾਲੇ ਜੋੜੇ ਦਾ ਕਿਹਾ ਸੀ ਨਾ ਤੈਨੂੰ, ਇਹਦਾ ਪੱਠਾ ਆ ਮੂਹਰੇ ਬੈਠਾ ਜਿਹੜਾ Kabootar, ਠੀਕ ਆ। ਇਹਦਾ ਪੱਠਾ ਬਾਈ ਉਹ, ਤੇ ਇਹਦੇ ਬੱਚੇ ਵੀ ਬਾਈ ਬਹੁਤ ਆਵੇ ਆ, ਠੀਕ ਆ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰੀਏ ਵੀਡੀਓ ਸ਼ੁਰੂ। ਤੇ ਬੱਚੇ ਕੱਢਦੇ ਪਹਿਲਾਂ, ਠੀਕ ਆ। ਬੱਚੇ ਕੱਢ ਕੇ ਉਦੋਂ ਬਾਅਦ ਬਾਈ ਜਿਹੜੇ ਆਪਾਂ ਵੱਡੀਆਂ ਮਾਦੀਆਂ ਉਹਨਾਂ ਨੂੰ ਧੁੱਪ ਲਵਾਈਏ, ਠੀਕ ਆ। ਜਿਹੜਾ ਇੱਧਰਲਾ ਖੁੱਡਾ ਆਪਾਂ ਇਹ ਵੀ ਸਾਫ਼ ਕਰਕੇ, ਚੰਗੀ ਤਰ੍ਹਾਂ ਸਾਫ਼ ਸਫਾਈ ਸਫੂਈ ਕਰਕੇ ਮਿੱਟੀ ਪਾ ਕੇ ਥੱਲੇ ਲਾਲ ਮਿੱਟੀ ਦੇਖਦੇ ਆ। ਅੱਜ ਕੋਈ ਬੰਦਾ ਲੱਭ ਜੇ ਹਰਵਿੰਦਰ ਆ ਗਿਆ ਤਾਂ ਹਰਵਿੰਦਰ ਨੂੰ ਲਿਜਾ ਕੇ ਆਪਾਂ ਚੋ ਚੋ ਪੱਟ ਕੇ ਲਿਆਉਂਦੇ ਮਿੱਟੀ, ਠੀਕ ਆ। ਤੇ ਫੀਡ ਲਿਆਉਣੀ ਆ, ਉਹ ਵੀ ਦੱਸੂਗਾ ਆਪਾਂ ਕਿੱਥੋਂ ਲਿਆਈ ਦੀ, ਕਿਹੜੀ ਫੈਕਟਰੀ ਚੋਂ ਲਿਆਈ ਦੀ ਆ, ਕਿੱਥੋਂ ਸਸਤੀ ਮਿਲਦੀ। ਜਿਹੜੀ 0 ਨੰਬਰ ਆਪਾਂ ਚੂਚੇ ਨੂੰ ਫੀਡ ਪੈਂਦੀ ਆ ਨਾ ਪੋਲਟਰੀ ਫਾਰਮਾਂ 'ਚ, ਉਹ ਫੀਡ ਪਾਈ ਦੀ ਆਪਾਂ। ਬੱਚੇ ਬੁੱਚੇ ਸੋਹਣੇ ਪਲਦੇ ਸਿਆਲਾਂ ਦੇ ਵਿੱਚ, ਜਿੱਦਾਂ ਹੁਣ ਠੰਡਾ ਜਿਹਾ ਹੋ ਜਾਣਾ ਨਾ ਕੰਮ, ਉਹ 'ਚ ਕਈ ਚੀਜ਼ਾਂ ਹੁੰਦੀਆਂ ਬਾਈ, ਗਰਮ ਹੁੰਦੀਆਂ ਥੋੜ੍ਹੀਆਂ ਜਿਹੀਆਂ ਹਨਾ, ਜਾਂ ਕਿੱਦਾਂ ਵੀ ਲਾ ਲਓ, ਉਹਨਾਂ ਬੱਚਿਆਂ ਦੀ ਗਰੋਥ ਹੁੰਦੀ ਰਹਿੰਦੀ, ਗਰੋਥ ਰੁਕਦੀ ਨਹੀਂ। ਬਾਕੀ ਪੂਰਾ ਪ੍ਰੋਸੀਜਰ ਆਪਾਂ ਦੱਸਾਂਗੇ ਵੀ ਸਿਆਲਾਂ 'ਚ ਕਿੱਦਾਂ ਬੱਚੇ ਪਲਾਉਣੇ, ਕਿੱਦਾਂ ਨਹੀਂ, ਉਹ ਵੀ ਨਾਲ ਜੁੜੇ ਰਹੋ, ਵੀਡੀਓ ਪੂਰੀ ਦੇਖਿਓ, ਵੀਡੀਓ ਕੰਮ ਦੀ ਹੋਊਗੀ, ਠੀਕ ਆ। ਤੇ ਆਇਓ ਬਾਬਿਓ ਪਹਿਲਾਂ ਬੱਚੇ ਛੱਡੀਏ ਤੇ ਫਿਰ ਮਿਲਦੇ ਆ। ਬੱਚੇ ਅੱਜ ਮੈਂ ਇੱਦਾਂ ਹੀ ਛੱਡੂੰਗਾ, ਠੀਕ ਆ। ਤੇ ਰੋਜ਼ ਰੋਜ਼ ਫਿਰ ਕਹਿਣਾ ਰੋਜ਼ ਡੇਲੀ ਬੱਚਿਆਂ ਤੇ ਛੱਡਣ ਤੇ ਵੀਡੀਓ ਬਣਾਈ ਜਾਂਦੇ ਨਾ, ਕਿੰਨੀ 3-4 ਮਿੰਟ ਦੀ। ਤੇ ਬੱਚੇ ਪਹਿਲਾਂ ਮੈਂ ਛੱਡ ਲਵਾਂ ਤੇ ਉਸ ਤੋਂ ਬਾਅਦ ਦੀ ਗੱਲਬਾਤ ਕਰਦੇ ਆਂ ਬਾਈ। ਬਾਬੇ ਬੱਚੇ ਕੱਢੀਏ ਪਹਿਲਾਂ। ਆ ਬਾਈ ਆਪਣਾ ਸੂਰਜ, ਠੀਕ ਆ, ਸੂਰਜ ਵੀ ਛੱਡ ਦਿੰਦੇ ਆ। ਤੇ ਆ ਬਾਈ ਜਿਹੜਾ ਆਪਣਾ ਉਹ ਬਹੁਤ ਬੱਚਾ ਚੀੜਾ ਜਿਹਾ ਹੁੰਦਾ ਸੀ ਹਨਾ, ਹੱਥ ਨਹੀਂ ਆਉਂਦਾ ਸੀ 1000 ਵਾਲੇ ਜੋੜੇ ਦਾ ਬਾਈ, ਆ ਬੱਚਾ ਉਹ ਆ। ਤੇ ਆ ਪਰਪੂਰ ਬਾਈ ਇਹਦੇ ਆ ਗਏ, ਠੀਕ ਆ। ਖਾਦੇ ਖੁੱਦੇ ਸੀ ਪਰ ਹਨਾ ਪਹਿਲਾਂ, ਹੁਣ ਪਰ ਤਕਰੀਬਨ ਹੀ ਬਾਈ ਆ ਗਏ ਆ। ਬਾਕੀ ਝੜ ਝੁੜ ਕੇ ਬਾਅਦ ਚੋਂ ਵਧੀਆ ਪਰ ਆ ਜਾਣਗੇ। ਆ ਬੱਚਾ ਬਾਈ, ਤੇ ਆ ਬਾਈ ਆਪਣੇ ਦੋਨੇ ਬੜਦੇ ਵਾਲੀ ਦੇ ਬੱਚੇ, ਠੀਕ ਆ। ਆ ਮਾਦੀ ਬਣੂਗੀ ਬਾਈ, ਆ ਇਹਦੇ ਪੱਲੇ ਆ ਬਾਈ। ਮੈਂ ਕਿਹਾ ਅੱਜ ਬੱਚਿਆਂ ਦਾ ਵੀ ਸ਼ੌਂਕ ਕਰਾ ਹੀ ਦਿੰਦੇ ਆ, ਠੀਕ ਆ। ਇਹ ਪਤੰਦਰ ਉੱਡੂਗਾ ਹੀ ਹਨਾ। ਤੇ ਆ ਵੀ ਬੱਚਾ ਬਾਈ ਆਪਣਾ, ਇਹ Kabootar ਨਰ ਬਣੂਗਾ ਬਾਈ। ਤੇ ਪੰਜੇ ਪੁੰਜੇ ਇਦਾਂ ਹੀ ਲਿਬੜੇ ਲੁਬੜੇ ਹੁੰਦੇ ਆ, ਕਿਉਂਕਿ ਹੁਣ ਥੋੜਾ ਸਿਆਲ ਆ ਨਾ, ਬਿੱਠਾਂ ਬੁੱਠਾਂ ਘੱਟੇ ਹੀ ਸੁੱਕਦੀਆਂ।
ਤੇ ਆਹ ਬੱਚਾ ਬਈ ਬੜਲੇ ਵਾਲੀ ਦੀ ਦਾਦੀ ਦਾ, ਇਹ ਵੀ ਛੱਡ ਦਿੰਦੇ ਆ। ਤੇ ਆਹ ਬੱਚਾ ਬਈ ਬੜਲੇ ਵਾਲੀ ਦਾ, ਠੀਕ ਆ, ਇਹ ਬੜਲੇ ਵਾਲੀ ਦਾ ਬੱਚਾ ਬਈ, ਇਹ ਸੂਰਜ ਦਾ ਭਰਾ ਸਕਾ ਬਈ। ਇਹ ਬੜਦਾ ਬਣਦਾ ਬਾਈ। ਤੇ ਇੱਕ ਅੱਖ ਇਹਦੀ ਚਿੱਟੀ ਹੋ ਜਾਣੀ ਆ, ਇੱਕ ਅੱਖ ਇਹਦੀ ਕਾਲੀ ਆ। ਚਲੋ ਬਾਬੇ ਬੱਚੇ ਬੁੱਚੇ ਛੱਡ ਲਏ ਆ ਤੇ ਬਾਕੀ ਦੀ ਕਾਰਵਾਈ ਹੁਣ ਥੱਲੇ ਜਾ ਕਰਦੇ ਆ। ਲਓ ਵੀ ਜੀ, ਜੀਭ ਨਿਕਲ ਗਈ ਹਰਵਿੰਦਰ ਦੀ।
ਆਹ
50 ਕਿਲੋ ਦਾ ਬੋਰਾ ਆਇਆ, ਰੱਖ ਲਾ ਹੁਣ।
ਤੇ ਮੰਜ਼ਲ ਕਿੰਨਵੀਂ ਆ?
ਚੱਲ ਰੱਖ ਦੇ, ਰੱਖ ਦੇ।
ਕਿੱਥੇ ਰੱਖਣਾ?
ਉਹ ਤੇ ਰੱਖ, ਉੱਥੇ ਇੱਧਰ ਲਿਆ, ਇੱਥੇ ਰੱਖ, ਇੱਥੇ ਹੌਲੀ ਸਿੱਟੀ ਪਾਟਾ।
ਕਿੱਥੇ?
ਲਓ ਵੀ ਆਹ ਲਿਆਂਦੀ ਬਈ। ਤੇ ਇਹ 0 ਨੰਬਰ ਚੂਚੇ ਦੀ ਇਹ ਆਪਾਂ ਪਾਈ ਦੀ, ਗਰੋਥ ਵਾਲੀ ਆ ਇਹ। ਹੋਰ ਬਾਬਿਓ ਕੀ ਹਾਲ ਚਾਲ ਆ? ਆਹ ਫੀਡ ਲਿਆਂਦੀ, ਠੀਕ ਆ। ਤੇ ਜਿਹੜੀ ਆ ਫੀਡ ਆ ਬਾਈ, ਇਹ ਆਪਾਂ ਰੱਖ ਲੈਣੀ ਪੌਣੀ ਤਾਂ ਚਲੋ ਜੇ ਹਿਸਾਬ ਨਾਲ ਪਾਉਣੀ ਉਸ ਹਿਸਾਬ ਨਾਲ ਨਾ ਇਦਾਂ ਦੀ ਹੁੰਦੀ ਇਹ ਬਾਈ। ਆਹ ਚੈੱਕ ਕਰ ਲਓ, ਇਹ ਹੁੰਦੀ ਇਦਾਂ ਦੀ, ਠੀਕ ਆ। ਫਰਨੀਚਰ ਵੀ ਕਹਿ ਦਿੰਦੇ ਇਹਨੂੰ, ਠੀਕ ਆ। 0 ਨੰਬਰ ਗਰੋਥ ਵਾਲੀ ਵੀ ਕਹਿ ਦਿੰਦੇ ਆਪਾਂ, ਗਰੋਥ ਦੀ ਛੋਟੇ ਚੂਚੇ ਨੂੰ ਪੈਂਦੀ ਆ ਇਹ ਬਾਹਲੀ। ਮਤਲਬ ਜਿੱਦਾਂ ਆਪਣੇ ਜਿਹੜੇ ਵੱਡੇ ਜੋੜੇ ਆ ਉਹਨਾਂ ਨੂੰ ਤਾਂ ਪਾਓ ਜਾਂ ਜਿੱਦਾਂ ਮਰਜ਼ੀ, ਠੀਕ ਆ। ਵੱਡੇ ਕਬੂਤਰਾਂ ਨੂੰ ਪਾਈ ਚਲੋ, ਕੋਈ ਵਿਗਾੜ ਨਹੀਂ ਹੈਗਾ, ਠੀਕ ਆ। ਫਿਰ ਜਿਹੜੇ ਅੜਾਵੇ ਆਪਾਂ ਹੁਣ ਬਾਜ਼ੀਆਂ ਛੱਡਣੀਆਂ ਗਾਂਹ ਜਾ ਕੇ ਅੜਾਵੇ ਬਾਈ, ਉਹਨਾਂ ਲਈ ਕਿਤੇ ਨਾ ਕਿਤੇ ਨੁਕਸਾਨਦਾਇਕ ਹੋਊਗੀ ਜੇ ਬਾਹਲੀ ਪਾ ਦਾਂਗੇ। ਥੋੜੀ ਬਾਹਲੀ ਪਾਓ, ਕੋਈ ਚੱਕਰ ਨਹੀਂ। ਜਿੱਦਾਂ ਹੁਣ ਆਪਣੇ ਇੱਥੇ ਹੈਗੇ ਬਾਈ ਘੱਟੋ ਘੱਟ 40 35 35 40 Kabootar ਅੜਾਵੇ ਥੱਲੇ ਹਨਾ, 35 Kabootar ਹੋਣਗੇ 40। ਉਹਨਾਂ ਨੂੰ ਇਹ ਤੋਂ ਅੱਧੀ ਥੋੜੀ ਜਿਹੀ ਹੋਰ ਘੱਟ ਕਰ ਲੈਂਦੇ ਆਪਾਂ, ਇੰਨੀ ਕੁ ਪਾ ਦਿਓ, ਕੋਈ ਨੁਕਸਾਨ ਨਹੀਂ ਬਾਈ। ਨਾਲ ਦਾਣੇ ਪਾਓ, ਠੀਕ ਆ, ਇੰਨੀ ਕੁ ਪਾ ਦਿਓ ਤੇ ਭਾਵੇਂ ਇੱਕ ਦਿਨ ਰੋਕ ਕੇ ਪਾ ਲਓ, ਕੋਈ ਚੱਕਰ ਨਹੀਂ। ਅੜਾਵਿਆਂ ਨੂੰ ਘੱਟ ਪਾਓ, ਛੋਟੇ ਬੱਚੇ ਨੂੰ ਪਾ ਲਓ ਗਰੋਥ ਕਰਨ ਵਾਸਤੇ, ਮਤਲਬ ਪੰਮ ਲੁਪਾਈ ਲਾ ਕੇ। ਉਸ ਤੋਂ ਬਾਅਦ ਫਿਰ ਦਾਣਾ ਆਪਣਾ ਪ੍ਰੋਪਰਲੀ ਨਾਲ ਚਲਾਓ, ਛੋਲੇ ਛੂਲੇ, ਨਹੀਂ ਤਾਂ ਬਾਈ ਹਵਾ ਭਰ ਜੂਗੀ, ਫੋਕੇ ਹੋ ਜਾਣਗੇ, ਪੋਲਟਰੀ ਫਾਰਮ ਵਾਲਾ ਕੰਮ ਹੋ ਜਾਣਾ ਹਨਾ। ਜਿਹੜੇ ਆਪਣੇ ਬਾਈ ਬੱਚੇ ਪਾਲਦੇ ਵੱਡੇ Kabootar ਆ ਜੋੜਿਆਂ ਵਾਲੇ, ਉਹਨਾਂ ਨੂੰ ਬਾਈ ਪਾ ਸਕਦੇ ਆ। ਜਿੰਨਾ ਚਿਰ 40 45 ਦਿਨ ਦਾ ਬੱਚਾ ਨਹੀਂ ਹੁੰਦਾ ਓਨਾ ਚਿਰ ਪਾਓ। ਉਸ ਤੋਂ ਬਾਅਦ ਬਾਈ ਉਹਨੂੰ ਜਦੋਂ ਆਪਾਂ ਡਾਰਾਂ ਕੱਢ ਲਈਆਂ, ਉਹਨੂੰ ਨੈਚੁਰਲ ਦਾਣਾ ਪਾਓ, ਆਪਣੇ ਛੋਲੇ ਛੂਲੇ ਕਣਕ ਕੁਣਕ ਜਿਹੜੀਆਂ ਉਹਦਾ ਕਸਾ ਬਣੇ, ਉਹਦਾ ਅੰਦਰ ਮਤਲਬ ਸਾਰਾ ਸਰੀਰ ਬਣੇ ਹਨਾ। ਇਹਦੇ ਨਾਲ ਤਾਂ ਫੋਕੇ ਬਣ ਜਾਣਗੇ ਬਾਈ, ਠੀਕ ਆ, ਫੁਕੜੇ ਜਿਹੇ ਹੋ ਜਾਣਗੇ। ਹਾਂ, ਗਰੋਥ ਲਈ ਬੱਚੇ ਜਿੱਦਾਂ ਪਲਦੇ ਨਹੀਂ ਗੇ, ਛੋਟੇ ਰਹਿ ਜਾਂਦੇ, ਮਰ ਜਾਂਦੇ ਆ, ਵੱਡਾ ਛੋਟਾ ਰਹਿ ਜਾਂਦਾ, ਉਹ ਪ੍ਰੋਬਲਮ ਨਹੀਂ ਬਾਈ ਨਾ ਹੁੰਦੀ, ਠੀਕ ਆ। ਮੈਂ ਵਰਤਦਾ ਬਾਈ ਬਹੁਤ ਟਾਈਮ ਦਾ ਵਰਤਦਾ ਇਹ, ਠੀਕ ਆ। ਪੂਰਨ ਫੈਕਟਰੀ ਆ, ਉੱਥੋਂ ਬਾਈ ਆਪਾਂ ਨੂੰ ਇਹ 1200-1300 ਰੁਪਏ ਦਾ ਬੋਰਾ ਮਿਲਿਆ, 50 ਕਿਲੋ ਦਾ ਬੋਰਾ, ਠੀਕ ਆ। ਤੇ ਇਹ ਵਧੀਆ ਬਾਈ ਪਾਉਣ ਪੂਣ ਨੂੰ ਵਧੀਆ, ਬੱਚੇ ਬੁੱਚੇ ਪਲਾਉਣ ਨੂੰ ਬਹੁਤ ਸੋਹਣੀ ਚੀਜ਼ ਆ। ਵੱਡੇ ਕਬੂਤਰਾਂ ਨੂੰ ਪਾਓ, ਜੋੜਿਆਂ ਵਾਲਿਆਂ ਨੂੰ ਵਧੀਆ ਸਿਹਤ ਸੂਤ ਬਣਾ ਕੇ ਰੱਖਦੇ ਸਰੀਰ ਨੂੰ, ਅਸੀਂ ਕਿਹੜਾ ਡੋਣੇ ਆ ਉਹ, ਠੀਕ ਆ। ਬੱਚਿਆਂ ਬੁੱਚਿਆਂ ਨੂੰ ਬਾਹਲਾ ਮਾਦੀਆਂ ਨੂੰ ਘੱਟ ਪਾਓ ਥੋੜਾ ਜਿਹਾ, ਠੀਕ ਆ, ਵੀ ਅੰਦਰ ਚਰਬੀ ਨਾ ਬਣੇ ਜਾਂ ਕੁਝ ਵੀ। ਤੇ ਬਸ ਨਾਲ ਛੋਲੇ ਛੂਲੇ ਪਾਈ ਜਾਓ, ਕੁਝ ਵੀ ਨਹੀਂ ਹੁੰਦਾ ਬਾਈ। ਜੇ ਛੋਲੇ ਛੂਲੇ ਪਾਉਂਦੇ, ਧੁੱਪ ਧੁੱਪ ਲਵਾਉਂਦੇ ਆ, ਕੋਈ ਚਰਬੀ ਚੁਰਬੀ ਨਹੀਂ ਬਣਦੀ। ਜਦੋਂ ਆਪਾਂ ਧੁੱਪ ਨਹੀਂ ਲਵਾਉਂਦੇ ਉਦੋਂ ਨੁਕਸਾਨ ਆ, ਤੇ ਆਇਓ ਬਾਬੇ, ਉਹ ਜੋੜੇ ਜੂੜੇ ਦੇਖੀਏ ਜਿਹੜੇ ਆਪਾਂ ਲਾਏ ਸੀ, ਬਹਿੰਦੇ ਆ ਕਿ ਨਹੀਂ ਖਾਨਿਆਂ 'ਚ। ਡੱਬਾ ਤਾਂ ਲੱਗ ਪਿਆ ਹੀ ਬਹਿਣ। ਸ਼ਾਹ ਤੇ ਜਿਹੜੀ ਉਹਦੀ ਮਾਦੀ ਆ ਉਹ ਹਜੇ ਬਾਹਰ ਸੀ, ਕਿਉਂਕਿ ਉਹ ਮਾਦੀ ਦਾ ਜਿਹੜੇ Kabootar ਨਾਲ ਜੋੜਾ ਪਿਛਲੇ ਸਾਲ ਲੱਗਾ ਸੀ, ਉਹ ਮਾਦੀ ਉਹਦੇ ਕੋਲ ਜਾ ਜਾ ਬਹਿੰਦੀ ਆ, ਠੀਕ ਆ। ਉਹ ਵੀ ਚੈੱਕ ਕਰਦੇ ਆ, ਨਹੀਂ ਤਾਂ ਜੋੜਾ ਤੋੜ ਕੇ ਇੱਧਰ ਹੋਰ ਸੈਪਰੇਟ ਲਾਉਣੇ ਜੋੜਾ, ਤੇ ਉਹ ਵੀ ਖੁੱਡਾ ਕੱਲ ਨੂੰ ਸਾਫ਼ ਕਰਾਂਗੇ। ਚਲੋ ਬਾਬੇ ਓਏ, ਜਿਹੜਾ ਸ਼ਾਹ ਆ, ਸ਼ਾਹ ਵੀ ਲੱਗ ਪਿਆ ਗੁੜਕਣ ਗੜਕਣ ਮਾੜਾ ਮੋਟਾ ਹਨਾ। ਇਹ ਤਾਂ ਮਾਦੀ ਬਾਈ ਲੱਗੀ ਹੈ, ਤੇ ਕੱਲ ਨੂੰ ਆ ਮਿੱਟੀ ਪੁੱਟੀ ਚੱਕ ਕੇ ਸਿੱਟਾਂਗੇ। ਆ ਮੈਂ ਇੱਕ ਵਾਰੀ ਤੋਂ ਆਹ ਤਾਂ ਫੀਡ ਪਾਈ ਇਹਨਾਂ ਨੂੰ ਖਾਣ ਵਾਸਤੇ, ਸਾਫ਼ ਫੀਡ ਆ, ਖੁੱਡਾ ਸਾਫ਼ ਕੁੰਡਾ ਸਾਫ਼ ਕਰਕੇ ਪਾਈ ਹੈ ਨਾ। ਤੇ ਉਹ ਕੈਲਸ਼ੀਅਮ ਵਾਲੀ ਸੀਗੀ, ਉਹ 'ਚ ਵੀ ਚੱਲ ਸੁੱਕੀਆਂ ਫੁੱਕੀਆਂ ਜਿਹੀਆਂ ਉਹ ਵੀ ਸਿੱਟ ਦਾਂਗੇ, ਕੋਈ ਨਹੀਂ। ਉਹ ਕੈਲਸ਼ੀਅਮ ਹੁਣ ਬਚ ਗਿਆ ਥੋੜਾ ਜਿਹਾ, ਉਹ ਨਵਾਂ ਪਾਉਣਾ ਉਹ 'ਚ ਕੈਲਸ਼ੀਅਮ। ਤੇ ਆਹ ਢੇਲੀਆਂ ਢੂਲੀਆਂ ਵੀ ਕੱਲ ਨੂੰ ਮੋਟੀਆਂ ਮੋਟੀਆਂ ਫੇਵਾਂਗੇ ਤੇ ਬਿੱਠਾ ਬੁੱਠਾ ਛਾਣ ਕੇ ਤੇ ਬਾਹਰ ਸਿੱਟ ਦਾਂਗੇ, ਬਾਕੀ ਰਹਿਣ ਦਾਂਗੇ ਜੁਗਾੜ ਹਨਾ। ਤੇ ਇਹ 'ਚ ਬਾਈ ਵਧੀਆ ਆਪਣੇ ਬੱਚੇ ਬੁੱਚੇ ਪਲਾਉਣ ਨੂੰ ਇਹ ਵੀ ਖੁੱਡਾ ਸਹੀ ਆ। ਉਹਦਾ ਇੱਕ ਆਂਡਾ ਬਾਈ ਖਰਾਬ ਹੋ ਗਿਆ ਆਪਣਾ, ਠੀਕ ਆ। ਇਹਦੇ ਹਜੇ ਦੋਨੇ ਸਹੀ ਆ, ਬਾਕੀ ਬਾਬੇ ਦੀ ਕਿਰਪਾ ਨਾਲ। ਤੇ ਆਹ ਜਿਹੜਾ ਆਪਣੇ ਇੱਥੇ ਦਿੱਤੇ ਸੀਗੇ, ਆਹ ਜਿਹੜਾ ਬੜਲੇ ਵਾਲੀ ਦਾ ਜਿਹੜਾ ਦਾਦਾ ਆ, ਠੀਕ ਆ, ਇਹ ਬੜਲੇ ਵਾਲੀ ਦਾ ਪੜਦਾਦਾ ਆ, ਆਹ ਵਾਲਾ ਆ ਪੜਦਾਦੀ ਤੇ ਪੜਦਾਦਾ, ਠੀਕ ਆ। ਤੇ ਇਹਨਾਂ ਦੇ ਆਂਡੇ ਖਰਾਬ ਹੋ ਗਏ ਸੀ, ਹੁਣ ਦੁਬਾਰਾ ਰੱਖੇ ਆ, ਰੱਖੂਗੇ ਦੁਬਾਰਾ ਹਨਾ। ਆਹ ਕਬੂਤਰੀ ਦੇ ਵੀ ਆਂਡੇ ਫੂਕੇ ਆ, ਵੀ ਚੱਕ ਕੇ ਸਿੱਟ ਦੇਣੇ ਮੈਂ ਇੱਕ ਦੋ ਦਿਨ ਤੱਕ। ਇਹ ਜਿਹੜਾ ਟ੍ਰੀਟਮੈਂਟ ਚੱਲਦਾ ਉਹ ਚੱਲੀ ਜਾਵੇ ਹਨਾ। ਤੇ ਆਇਓ ਬਾਬਿਓ, ਪਹਿਲਾਂ ਬੱਚੇ ਲਾਈਏ। ਅੱਜ ਆਪਾਂ ਉੱਥੋਂ ਸ਼ਹਿਰੋਂ ਹੀ, ਹਰਵਿੰਦਰ ਗਿਆ ਸੀ ਸ਼ਹਿਰ, ਤੇ ਇਹਦੇ ਕੋਲੇ ਹੀ ਉੱਥੇ ਰਖਵਾਲੀ ਸੀ, ਆਟੋ 'ਚ ਰੱਖ ਕੇ ਲਿਆਇਆ ਫੀਡ ਦਾ ਬੋਰਾ, ਠੀਕ ਆ। ਤੇ ਇਹ ਉੱਥੋਂ ਲਿਆ ਸੀ ਤੇ ਇੱਥੋਂ ਲਾ ਲਈ, ਤੇ ਉਹਦੇ ਕੋਲੇ ਵਿਚਾਰੇ ਕੋਲ ਚੜਵਾਈ ਵੀ ਹਨਾ। ਮੇਰੀ ਲੱਕ ਦੀ ਪ੍ਰੋਬਲਮ ਆ, ਤਾਂ ਕਰਕੇ ਮੈਂ ਚੱਕਦਾ ਚੁੱਕਦਾ ਨਹੀਂ ਭਾਰ ਭੂਰ ਜਿਹਾ। ਤੇ ਹੋ ਜੂ ਸੈੱਟ ਹੁਣ, ਗਾਹ ਸਿਆਲਾਂ 'ਚ ਐਕਸਰਸਾਈਜ਼ ਸ਼ੁਰੂ ਕਰਦੇ ਆ ਤੇ ਹੋ ਜਾਣਾ। ਤੇ ਆਇਓ ਬਾਬੇ, ਪਹਿਲਾਂ ਬੱਚੇ ਲਾਈਏ ਤੇ ਬੱਚੇ ਡੱਕ ਕੇ ਤੇ ਫੇਰ ਬਾਕੀ ਦੀ ਗੱਲਬਾਤ ਕਰਦੇ ਆ। ਚਲੋ ਬਾਬੇ, ਇੱਕ ਡੰਡਿਆਂ ਵਾਲੇ ਦਾ ਬੱਚਾ, ਇੱਕ ਆਪਣਾ ਖਾਦੜ ਜਾਂ ਚੀਕੜ ਜਿਹੜਾ 1000 ਵਾਲੇ ਜੋੜੇ ਦਾ ਹਨਾ, ਇਹ ਦੋਨੇ ਉੜ ਗਏ ਬਾਈ, ਠੀਕ ਆ। ਤੇ ਆਹ ਤਾਂ ਮੈਨੂੰ ਲੱਗਦਾ ਚੀਨਾ ਜਿਹਾ ਬਹਿ ਜਾਊਗਾ, ਬਾਕੀ ਉਹ ਦੂਜਾ ਡੰਡਿਆਂ ਵਾਲੇ ਦਾ ਸ਼ਾਇਦ ਮੁਸ਼ਕਲ ਹੀ ਆ ਬਾਈ, ਜੇ ਹਿਸਾਬ ਨਾਲ ਪਰ ਚਲਾਉਂਦਾ ਪਿਆ, ਠੀਕ ਆ। ਉੱਦਾਂ ਵੀ ਖੋਲਦੇ ਪਏ ਬੱਚੇ, ਸਵੇਰ ਦੇ ਉੜੇ ਨਹੀਂ ਹੈਗੇ, ਜਿੱਦਾਂ ਹੁਣ ਹੀ ਆ ਡੱਕਣ ਲੱਗਿਆ ਹੀ ਉੜੇ ਆ ਬੱਚੇ ਦੋਨੇ ਹੀ। ਆਹ ਪਹਿਲਾਂ ਉੜ ਗਿਆ ਸੀ ਮੈਂ ਜਦੋਂ ਉੱਪਰ ਚੜਨ ਲੱਗਾ, ਤੇ ਆਹ ਜਿਹੜਾ ਥੱਲੇ ਵਾਲਾ ਇਹ ਬੱਚਾ ਡੱਕਣ ਲੱਗਿਆ ਉੜ ਗਿਆ। ਆ ਦੋਨੇ ਨਾ ਫਸ ਫੂਸ ਜਾਣ, ਬਾਕੀ ਕਹਿ ਨਹੀਂ ਸਕਦੇ ਕਿਉਂਕਿ ਦੋਨੇ ਅੜਾਵੇ ਆ ਬਾਈ, ਨਸਲ ਦੋਨੇ ਅੜਾਵੇ ਆ, ਜਿੰਨਾ ਕਹਿ ਲਓ ਉਨਾ ਹੀ ਝੂਠ ਆ ਹਨਾ, ਜਿੰਨੇ ਅੜਾਵੇ ਆ ਇਹ Kabootar. ਤੇ ਲਓ ਵੀ ਬਾਬਿਓ, ਆ ਆਪਣਾ ਜਿਹੜਾ ਛਲਾਰੂ, ਤੇ ਇਹਨਾਂ ਚੋਂ ਵੀ ਬਾਈ ਹਨਾ ਜਿਹੜੇ ਜਿਹੜੇ ਜੋੜੇ ਲਾਉਣ ਵਾਲੇ ਕੱਲ੍ਹ ਨੂੰ ਕਰਕੇ ਜਿਹੜੇ ਇਹ Kabootar ਆ ਬਾਈ, ਠੀਕ ਆ, ਕੋਸ਼ਿਸ਼ ਕਰਦੇ ਇਹਨਾਂ ਨੂੰ ਵੀ ਉੱਪਰ ਹੀ ਲੈ ਜਾਂਗੇ, ਠੀਕ ਆ। ਥੱਲੇ ਜਿਹੜੇ ਮਾਦੀਆਂ ਨਹੀਂ ਆਪਣੀਆਂ ਬਹੁਤ ਜ਼ਿਆਦਾ ਉੱਤੇ ਜਿਹੜੀਆਂ ਹੋਈਆਂ, ਉਹ ਥੱਲੇ ਲਿਆਈਏ, ਉੱਥੇ ਛੋਟਾ ਪੈਂਦਾ ਖੁੱਡਾ, ਉੱਥੇ ਜ਼ਿਆਦਾ ਆ। ਇਹਨਾਂ ਨੂੰ ਉੱਪਰ ਲੈ ਜਾਈਏ ਸਾਰਿਆਂ ਨੂੰ ਚੱਕ ਕੇ, ਕੱਲ੍ਹ ਨੂੰ ਖੁੱਡਾ ਸਾਫ਼ ਕਰਾਂਗੇ, ਮਿੱਟੀ ਦੁਬਾਰਾ ਪਾਵਾਂਗੇ, ਆ ਮਿੱਟੀ ਚੱਕ ਕੇ ਸਿੱਟ ਦਾਂਗੇ ਨਾ, ਬਿੱਠਾ ਬੁੱਠਾ ਹੋ ਗਈਆਂ ਫੇਰ ਦੁਬਾਰਾ।
ਨਵੀਂ ਮਿੱਟੀ ਪਾਵਾਂਗੇ, ਦੇਖ ਲਾਂਗੇ ਜੇ ਛਾਣ ਕੇ ਗੱਲ ਬਣਦੀ, ਪਰ ਇਹ ਉੜਦੀ ਬਹੁਤ ਆ ਬਾਈ, ਠੀਕ ਆ। ਲਾਲ ਮਿੱਟੀ ਪਾਉਣੀ ਕੱਲ੍ਹ ਨੂੰ ਲਿਆ ਕੇ ਤੇ ਇਹਨਾਂ ਨੂੰ ਉੱਪਰ ਲੈ ਜਾਣਾ ਬਾਈ ਕੱਲ੍ਹ ਨੂੰ ਚੱਕ ਕੇ। ਉਹ ਸਾਰੇ ਥੱਲੇ ਲੈ ਆਉਣੇ ਆ ਬੱਚੇ ਬੁੱਚੇ ਜਿੰਨੇ ਵੀ ਆ, ਇਹ ਵਾਲੇ ਵੱਡੇ Kabootar ਉੱਪਰ ਲੈ ਜਾਣੇ ਬਾਈ। ਇਹਨਾਂ ਦੇ ਦਰਸ਼ਨ ਫੇਰ ਕਿਤੇ ਕਿਤੇ ਹੋਇਆ ਕਰਨਗੇ ਉੱਪਰ, ਹਨਾ। ਤੇ ਉਹ ਬੱਚੇ ਥੱਲੇ ਲਿਆਉਂਦੇ ਆ, ਮਾਦੀਆਂ ਮੂਦੀਆਂ ਸਾਰੀਆਂ ਤੁਹਾਨੂੰ ਵੀ ਸ਼ੌਂਕ ਕਰਾਇਆ ਕਰਾਂਗੇ। ਇਹ ਖੁੱਡਾ ਵੱਡਾ ਆ ਬਾਈ, ਇੱਥੇ ਖੁੱਲੇ ਡੁੱਲੀਆਂ ਹੋ ਜਾਣੀਆਂ, ਉੱਪਰ ਖੁੱਡਾ ਉਹਨਾਂ ਦਾ ਛੋਟਾ ਪੈਂਦਾ ਪਿਆ, ਉੱਪਰ ਜ਼ਿਆਦਾ ਹੋ ਗਏ ਕਿਉਂਕਿ ਬੱਚੇ ਵੀ ਪਾਏ ਆ 10-15 ਹੁਣ ਆਪਾਂ ਚੱਕ ਕੇ ਨਿੱਕੇ, ਤੇ ਉਹਦੇ ਕਰਕੇ ਕੰਮ ਖਰਾਬ ਹੁੰਦਾ ਪਿਆ। ਆ ਵੀ ਕਬੂਤਰੀ ਬਾਈ ਜੋੜੇ ਲਾਉਣੀ ਆ, ਠੀਕ ਆ। ਤੇ ਇਹ ਵੀ ਮੈਂ ਤੁਹਾਨੂੰ ਦੱਸੂਗਾ ਕਿਹੜੇ Kabootar ਨਾਲ ਲਾਉਣੀ ਆ, ਦੇਖਦੇ ਆ ਮੋਟੂ ਨਾਲ ਲਾਵਾਂਗੇ ਇਹਨੂੰ, ਹਨਾ। ਤੇ ਉਧਰ ਪਤਾ ਨਹੀਂ ਮੈਂ ਕਿੰਨਾ ਦੱਸੀ ਸੀ ਲਾਉਣੀ, ਕਿੱਦਾਂ ਨਹੀਂ ਚੇਤਾ ਭੁੱਲ ਜਾਂਦਾ। ਮੋਟੂ ਦੇ ਨਾਲ ਲਾ ਦਾਂਗੇ ਆਹ ਵਾਲੀ ਕਬੂਤਰੀ। ਉੱਦਾਂ ਮੈਂ ਰੱਤੇ ਨਾਲ ਦਿਖਾਈ ਸੀ ਇਹ, ਹਨਾ, ਪਰ ਆਪਾਂ ਇਹ ਮੋਟੂ ਨਾਲ ਲਾਵਾਂਗੇ ਜਿਹੜੀ ਆਪਣੀ ਇੱਧਰੋਂ ਤੀਜੇ ਨੰਬਰ ਤੇ ਬੈਠੀ ਆ। ਤੇ ਜਿਹੜੀ ਆਹ ਕਬੂਤਰੀ ਆ ਬਾਈ, ਇਹ ਕਬੂਤਰੀ ਪੱਠੀਆਂ ਪੁੱਠੀਆਂ ਜੋ ਪਿਛਲੇ ਸਾਲ ਦੀ ਬਣੀ ਆ, ਮੈਨੂੰ ਨਹੀਂ ਪਤਾ ਕਿਹੜੇ ਜੋੜੇ ਦੀ ਆ ਬਾਈ ਕਿਹੜੇ ਦੀ ਨਹੀਂ, ਜਿਹੜੀ ਆ ਮੂਹਰੇ ਬੈਠੀ ਆ, ਠੀਕ ਆ। ਚੰਗੀ ਬਹੁਤ ਆ ਹੈਗੀ ਤੇ ਚਲੋ ਆਪਣੇ ਕਬੂਤਰਾਂ ਚੋਂ ਕਿਸੇ ਨਾ ਕਿਸੇ ਦੀ ਬਣੀ ਹੋਊਗੀ, ਪਰ ਇਹ ਨਹੀਂ ਪਤਾ ਬਾਈ ਕਿਹੜੇ ਕਬੂਤਰਾਂ ਚੋਂ ਆ, ਠੀਕ ਆ, ਕਿਹੜੇ ਜੋੜੇ ਦੀ ਆ ਕਿੱਦਾਂ ਨਹੀਂ। ਐਦਾਂ ਹੀ ਕਿਸੇ ਨਾ ਕਿਸੇ ਜੋੜਾ ਲਾ ਦਾਂਗੇ। ਹਲਕੇ ਹਲਕੇ ਡੱਕੇ ਆ, ਠੀਕ ਆ। ਆਪਣੇ ਵੱਡਾ Kabootar ਵੀ ਡੱਕੇ ਕੱਢਦਾ, ਕਈ Kabootar ਬਾਈ ਡੱਕੇ ਕੱਢਦੇ, ਹੁਣ ਕਹਿ ਕੁਛ ਨਹੀਂ ਸਕਦੇ। ਤੇ ਇਹ ਅਗਲੇ ਸਾਲ ਜੋੜਾ ਥੋੜੀ ਇਸੇ ਸਾਲ ਲਾਵਾਂਗੇ, ਮਤਲਬ ਕਿ ਹੋਰ Kabootar ਨਾਲ ਲਾਉਂਦੇ ਆ, ਹਨਾ। ਤੇ ਉਹ ਤਾਂ ਬਾਈ ਮੋਟੂ ਨਾਲ ਲਾਵਾਂਗੇ, ਸਿਆਣੀ ਆ ਕਬੂਤਰੀ। ਬਾਈ ਉਹੀ ਹੋ ਗਿਆ, ਲੱਗਦਾ ਵੀ ਅੜੂਗੇ ਦੋਨੇ ਬੱਚੇ। ਹਜੇ ਉਹ ਥੱਲੇ ਚੀਨਾ ਜਿਹਾ ਜਿਹੜਾ ਦੂਜਾ ਆਪਣਾ ਖਾਦੜ ਜਿਹਾ ਸੀ, ਉਹ ਹਜੇ ਛਡਾਉਂਦਾ ਬਾਈ ਪੱਲਾ ਪੁੱਲਾ, ਪਰ ਜਿਹੜਾ ਡੰਡੇ ਵਾਲੇ ਦਾ ਬੱਚਾ ਬਾਈ ਉਹ ਨਹੀਂ, ਡੰਡੇ ਵਾਲਾ ਦਾ ਭਾਈ ਹਨਾ, ਇਹਦਾ ਜਾਂਦਾ ਤਾਂ ਉਹਨੂੰ ਚਕਰੀਆਂ ਮਾਰ ਮਾਰ ਕੇ। ਉਹ ਦੇਖੋ ਆਹ ਫਿਰਦੇ ਦੋਨੇ ਹੀ। ਇਹ ਹੁਣ ਸ਼ਾਮਾਂ ਨੂੰ ਬਾਈ ਤੰਗ ਕਰਨਗੇ ਜਿਸ ਤੱਕ ਮੇਰਾ ਅੰਦਾਜ਼ਾ। ਆਹ ਤਾਂ ਬਹਿ ਜਾਊਗਾ ਜਿਹੜਾ ਥੱਲੇ ਵਾਲਾ, ਇਹ ਨਹੀਂ ਮੈਨੂੰ ਲੱਗਦਾ ਅੜਦਾ, ਇਹ ਆਉਂਦਾ ਢਾਂਗੀ ਨੂੰ। ਉਹ ਜਿਹੜਾ ਉੱਪਰਲਾ ਆ ਉਹ ਮਸਤ ਹੋਇਆ, ਮਸਤ ਮੋਲਾ ਹਨਾ, ਉਹਦਾ ਕੋਈ ਆਸ ਊਸ ਨਹੀਂ ਬਾਈ ਬਹਿਣ ਬੂਹਣ ਦੀ। ਬਾਕੀ ਜੇ ਬਹਿ ਜਾਣ ਇਹਦੇ ਮਗਰ ਬਹਿ ਜਾਵੇ ਤਾਂ ਮੈਂ ਕਹਿੰਦਾ ਸਭ ਤੋਂ ਵਧੀਆ ਹੀ ਆ ਹਨਾ। ਆਹ ਬੱਚੇ ਨੇ ਬੈਠੂਗਾ ਤੇ ਉਹਦੇ ਮਗਰ ਬਹਿ ਜਾਵੇ ਤਾਂ ਕਹਿ ਨਹੀਂ ਸਕਦੇ। ਆ ਗਏ ਆ ਗਏ ਆ ਗਏ ਆ ਗਏ ਆ ਗਏ, ਦੇਖੋ ਬਹਿੰਦੇ ਆ ਤਾਂ ਹੁਣ ਬੈਠੂਗੇ ਤਾਂ ਜ਼ਰੂਰ ਹੁਣ। ਆ ਜਾ ਆ ਜਾ, ਇੱਥੋਂ ਦੋ ਵਾਰੀ ਮੁੜ ਗਏ ਬਾਈ ਇੱਦਾਂ ਬਹਿੰਦੇ ਬਹਿੰਦੇ ਕਰਕੇ। ਇਹ ਹੁਣ ਦੇਖਦੇ ਆ ਬਹਿੰਦੇ ਆ ਕਿ ਨਹੀਂ ਬਹਿੰਦੇ। ਫੇਰ ਮੁੜ ਗਏ ਬਾਈ, ਮੁਸ਼ਕਲ। ਇਹਨਾਂ ਦੀ ਬਾਈ ਜਿਹੜਾ ਉੱਪਰ ਉੱਡਦਾ ਨਾ ਡੰਡੇ ਵਾਲਾ ਚੀਨਾ ਜਿਹਾ, ਇਹਨਾਂ ਦੀ ਬਾਈ ਇਹ ਖਾਸੀਅਤ ਆ, ਬਹਿੰਦੇ ਬਹਿੰਦੇ ਚੜ੍ਹਦੇ ਬਾਈ। ਇਹ ਲੱਗਣਾ ਇੱਦਾਂ ਹੀ ਆ ਬਾਈ ਦੇ ਛੱਡਿਆ ਵੀ ਹੁਣ ਵੀ ਬਹਿ ਗਿਆ। ਉਹ ਦੇਖੋ ਕਿੱਦਾਂ ਚੜਾਈ ਮਾਰ ਗਿਆ, ਲਾ ਮਿੰਟੋ ਮਿੰਟੀ ਉਹ ਹੋ ਗਿਆ ਉੱਤੇ ਨੂੰ। ਉਹ ਦੇਖੋ ਚੱਕਰੀ ਉੱਪਰ ਵਾਲੇ ਦੀ, ਉਹਦਾ ਦੋ ਚੱਕਰੀਆਂ ਇੱਧਰ ਦੀਆਂ ਭੈੜੀਆਂ ਜਿਹੀਆਂ ਮਾਰੀਆਂ ਨੇ, ਜਾ ਕੇ ਖੜ ਜਾਣਾ ਬਾਈ। ਆਹ ਤਾਂ ਆਹੀ ਲਈ ਆਉਂਦਾ ਥੱਲੇ ਨੂੰ ਆਹ ਪਤੰਦਰ।
ਉਹਦੀ ਕੋਈ ਆਸ ਹੈ ਨਹੀਂ ਬਹਿਣ ਬੂਹਣ ਦੀ। ਤੇ ਇਹਦਾ ਪੱਠਾ ਉੱਡਦਾ ਬਾਈ ਜਿਹੜਾ 1000 ਵਾਲੇ ਜੋੜੇ ਦਾ ਕਿਹਾ ਸੀ ਨਾ ਤੈਨੂੰ, ਇਹਦਾ ਪੱਠਾ ਆ ਮੂਹਰੇ ਬੈਠਾ ਜਿਹੜਾ Kabootar, ਠੀਕ ਆ। ਇਹਦਾ ਪੱਠਾ ਬਾਈ ਉਹ, ਤੇ ਇਹਦੇ ਬੱਚੇ ਬਾਈ ਬਹੁਤ ਆਵੇ ਆ, ਠੀਕ ਆ। ਤੇ ਆ ਵੀ ਸਹੀ, ਬਾਕੀ ਸਾਰੇ ਬਾਈ ਜੋੜੇ ਚੰਗੇ ਹੀ ਆ, Kabootar ਆਪਣੇ ਚੰਗੇ ਹੀ ਪਏ ਹਨਾ। ਜਿਹੜੀ ਨੰਗਲ ਸਪਰੋੜ ਬਾਈ ਆਪਾਂ ਦੋ ਬਾਜੀਆਂ ਦੋ ਮਤਲਬ ਕਬੂਤਰੀਆਂ ਛੱਡੀਆਂ ਸੀ ਨਾ, ਇੱਕ ਰੱਤੀ ਸੀ ਜਿਹੜੀ, ਜਿਹਨੇ ਉਹਨੇ ਦੋਨਾਂ ਨੇ 3-4 ਘੰਟੇ ਦੀ ਵਿੱਥ ਪਾਈ ਸੀ, ਦੋ ਹੀ ਛੱਡੀਆਂ, ਦੋਨੇ ਰਹਿ ਗਈਆਂ ਸੀ ਬਾਈ। ਉਹ ਇਹਦੀ ਭੈਣ ਸੀ ਸਗੀ ਜਿਹੜੀ ਇੱਕ ਸੀ ਰੱਤੀ, ਆਹ ਜੋੜੇ ਦੀ। ਇੱਕੋ ਹੀ ਬੱਚਾ ਆਪਣੇ ਕੋਲ, ਉਦੋਂ ਬਾਅਦ ਫੋਕੇ ਆਂਡੇ ਲਾਈ ਜਾਂਦੀ ਸੀ, ਹੁਣ ਸੈੱਟ ਸੁੱਟ ਕੀਤੀ ਆ। ਤੇ ਇਸ ਸਾਲ ਬੱਚਾ ਨਹੀਂ ਬਣਿਆ ਉਹਦਾ ਕੋਈ ਵੀ, ਨਾ ਪਿਛਲੇ ਸਾਲ ਬਣਿਆ ਸੀ। ਇਸ ਸਾਲ ਉਹਦੀ ਕੇਅਰ ਕੂਰ ਕੀਤੀ, ਇੱਕ ਆਂਡਾ ਲਾਇਆ ਸੀ, ਉਹ ਆਂਡਾ ਬਈ ਮੇਰੇ ਤੋਂ ਡਿੱਗ ਕੇ ਟੁੱਟ ਗਿਆ। ਕੁੱਜਾ ਲੱਗਾ ਸਾਫ਼, ਉੱਪਰੋਂ ਉਹ ਜਿਹੜੀਆਂ ਟੋਕਰੀਆਂ ਰੱਖੀਆਂ ਸਾਫ਼ ਕਰਨ ਲੱਗਾ ਤੇ ਆਂਡਾ ਟਿਕਾਇਆ, ਇੱਕੋ ਹੀ ਆਂਡਾ ਦਿੱਤਾ ਸੀ, ਥੱਲੇ ਡਿੱਗ ਕੇ ਟੁੱਟ ਗਿਆ, ਠੀਕ ਆ। ਹੁਣ ਦੁਬਾਰਾ ਦੇਖੋ ਇੱਕ ਵਾਰੀ ਕੱਚੇ ਲਾ ਗਈ ਦੁਬਾਰਾ ਫੇਰ, ਹੁਣ ਦੇਖੋ ਆਂਡੇ ਕਿੱਦਾਂ ਲਾਉਂਦੀ ਕਿੱਦਾਂ ਨਹੀਂ, ਠੀਕ ਆ। ਤੇ ਆਹ ਆਪਣਾ ਮੋਟੂ ਵੀ ਲਾਉਣਾ ਬਈ ਆ ਰੱਤਾ, ਇਹ ਵੀ ਲਾਉਣਾ ਜੋੜੇ। ਉਹ ਕਰੀਮਪੁਰ ਵਾਲੇ ਚੀਨੇ ਦਾ ਪਿਓ ਬੈਠਾ, ਉਹ ਵੀ ਲਾਉਣਾ ਜੋੜੇ ਬਾਈ, ਠੀਕ ਆ। ਆ ਸਾਹਮਣੇ ਡੰਡੇ ਵਾਲੇ ਦਾ, ਇਹਦੇ ਚੱਲ ਆਪਾਂ 4-5 ਬੱਚੇ ਲੈ ਲਏ ਆ। ਇਹ ਡੰਡੇ ਵਾਲੇ ਦਾ ਪਿਓ ਆ, ਇਹਦਾ ਹੀ ਪੁੱਤ ਬਾਈ ਉੱਡਦਾ ਪਿਆ ਹਜੇ ਵੀ। ਕਿੱਧਰ ਗਿਆ? ਆਹ ਉੱਡਦੇ ਬਾਈ ਦੋਨੇ ਹੀ। ਜਿਹੜਾ ਉੱਤੇ ਆ ਨਾ ਕਾਲਾ ਚੀਨਾ ਜਿਹਾ ਉੱਪਰ ਜਿਹੜਾ ਪਰ ਛੱਡਦਾ, ਇਹ ਆਹ ਵਾਲਾ, ਇਹ ਇਹਦਾ ਹੀ ਪੁੱਤ ਆ ਬਈ। ਆਹ Kabootar ਜਿਹੜਾ ਸਾਹਮਣੇ ਬੈਠਾ ਲਾਲ ਚੀਨਾ ਆਹ ਵਾਲਾ। ਤੇ ਕਰੋ ਦਾ ਸ਼ੌਂਕ ਬਾਈ ਵੱਡੇ ਕਬੂਤਰਾਂ ਦਾ। ਤੇ ਆਹ ਬਾਈ ਆਪਣੀਆਂ ਉਡਾਵੀਆਂ, ਠੀਕ ਆ। ਥੱਲੇ ਵੀ ਬੱਚੇ ਬੁੱਚੇ ਬੈਠੇ ਆ, ਵੀ ਖੁੱਡਾ ਸਾਫ਼ ਕਰਨ ਵਾਲਾ ਹੋਇਆ, ਹੁਣ ਮਿੱਟੀ ਮੁੱਟੀ ਚੱਕ ਕੇ ਦੁਬਾਰਾ ਸਿੱਟਾਂਗੇ ਤੇ ਨਵੀਂ ਮਿੱਟੀ ਪਾਵਾਂਗੇ, ਉਹਦਾ ਵੀ ਸਾਫ਼ ਕਰਨ ਵਾਲਾ ਹੋ ਗਿਆ ਖੁੱਡਾ ਹਨਾ। ਤੇ ਬੱਚੇ ਇੱਧਰ ਜ਼ਿਆਦਾ ਬਈ ਆ ਕਬੂਤਰੀਆਂ, ਠੀਕ ਆ। ਇਹ ਥੱਲੇ ਲੈ ਜਾਂਗੇ, Kabootar ਥੋੜੇ ਹੀ ਆ ਬਾਈ, ਉਹ ਲਿਆ ਕੇ ਉੱਤੇ ਛੱਡਦਾ, 15-20 ਬੱਚੇ ਆ ਹਨਾ। ਉਹ ਵਿੱਚੋਂ ਕੱਢੀ ਵੀ ਜਾਂਦੇ ਆਪਾਂ ਜੋੜੇ ਵਾਲੇ, ਹੋਰ 4-5 ਕੱਢ ਲੈਣੇ ਆ ਤੇ 20 ਕੁ ਰਹਿ ਜਾਣੇ, 20-25 ਰਹਿ ਜਾਣੇ। ਉਹ ਤਾਂ 30-35 ਹੈਗੇ ਆ, 20-25 ਰਹਿ ਜਾਣੇ ਜਦੋਂ ਉੱਤੇ ਹੋਣੇ ਆ, ਉਹਨਾਂ 'ਚ ਜੋੜੇ ਵਾਲੇ ਕਬੂਤਰਾਂ 'ਚ ਕੱਢ ਦੇਣੇ ਆ। ਤੇ ਆ ਵੀ ਬਾਈ ਬੱਚਾ ਰੋਕਿਆ ਮੈਂ, ਠੀਕ ਆ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਕਿ ਬਾਈ ਯਾਰ ਕੱਟ ਕੇ ਪ੍ਰੈਕਟੀਕਲ ਕਰਕੇ ਦੱਸਿਓ ਬੱਚੇ ਜਿੱਦਾਂ ਨੀਵੇਂ ਰੱਖਣੇ ਆ, ਪਰ ਕਿੱਦਾਂ ਕੱਢਣੇ। ਬਾਈ ਉਹ ਦੱਸੂਗਾ ਮੈਂ ਕਿੱਦਾਂ ਕੱਟਣੇ, ਠੀਕ ਆ। ਆਪਾਂ ਕੱਲ ਨੂੰ ਕੱਟਾਂਗੇ, ਕੱਲ ਵਾਲੀ ਵੀਡੀਓ 'ਚ। ਤੇ ਆਹ ਕਬੂਤਰੀ ਬਾਈ ਆਪਣੀ ਬੜਲੇ ਵਾਲੇ ਦੀ ਭੈਣ ਆ, ਤੇ ਪਿਓ ਸੇਮ ਆ, ਮਾਵਾਂ ਚੇਂਜ ਆ। ਜਿਹੜੀ ਆ ਬੈਠੀ ਆ, ਜਿਹੜੀ ਉਹ ਨਾਲ ਬੈਠੀ ਆ, ਉਹ ਵੀ ਬਾਈ ਬੜਲੇ ਵਾਲੇ ਦੀ ਭੈਣ ਆ, ਪਰ ਬਾਈ ਮਾਂ ਹੋਰ ਆ, ਠੀਕ ਆ, ਤੇ ਪਿਓ ਸੇਮ ਆ। ਹੋਰ ਦੱਸਾਂ ਬਾਈ, ਇੱਥੇ ਇੱਕ ਅੱਧਾ ਹੋਰ ਹੋਣਾ ਬਾਈ ਉਹਦਾ ਹੀ ਹਨਾ। ਤਕਰੀਬਨ ਹੀ ਉਹਦੇ ਬੱਚੇ ਆ ਬਾਈ ਜ਼ਿਆਦਾ ਆਪਣੇ ਕੋਲ, ਉਸੇ ਬਲੱਡ ਲਾਈਨ ਦੇ ਵਿੱਚੋਂ ਹੀ ਆ। ਪਿਓ ਚੇਂਜ ਆ ਜਾਂ ਮਾਂ ਚੇਂਜ ਆ ਜਾਂ ਪਿਓ ਚੇਂਜ ਆ, ਬੱਚੇ ਉਹੀ ਨਸਲ ਦੇ ਆ, ਠੀਕ ਆ। ਤੇ ਆ ਆਪਣਾ ਡੰਡੇ ਵਾਲੇ ਦਾ ਰੱਤਾ, ਇਹ ਬਾਈ ਹਰੇਕ ਵਾਰੀ ਕੋਈ ਨਾ ਨਵਾਂ ਹੀ ਸੱਪ ਕੱਢਦੇ ਆ। ਐਤਕੀ ਇਦਾਂ ਦੇ ਕੱਢੇ ਆ, ਚੀਨਾ ਜਿਹਾ ਬੱਚਾ ਦੇਖੋ ਬੈਠਾ, ਠੀਕ ਆ। ਫਿਰ ਉਦੋਂ ਪਿਛਲੀ ਵਾਰੀ ਆਹ ਕੱਢੇ ਆ, ਠੀਕ ਆ। ਉਦੋਂ ਪਿਛਲੀ ਵਾਰੀ ਬਾਈ ਆਹ ਕੱਢੇ ਸੀ, ਸੱਚ ਉਦੋਂ ਪਿਛਲੀ ਵਾਰੀ ਕੱਢੇ ਸੀਗੇ ਬਾਈ, ਉਦੋਂ ਪਿਛਲੀ ਵਾਰੀ ਆਹ ਲਾਲ ਸਿਰ ਵਾਲੀ ਕਬੂਤਰੀ ਬੈਠੀ ਬਾਈ ਥੱਲੇ, ਆਹ ਕੱਢੀ ਸੀ, ਫਿਰ ਆਹ ਕੱਢਤੀ ਸੀ ਬਾਈ ਪਹਿਲਾਂ ਆਹ, ਫਿਰ ਉਦੋਂ ਬਾਅਦ ਸਾਰਿਆਂ ਤੋਂ ਪਹਿਲਾਂ ਆਹ ਕੱਢੀ ਸੀ। ਤੇ ਉਦੋਂ ਪਹਿਲਾਂ ਤਾਂ ਬਾਈ ਕਈ ਕਈ ਰੰਗ ਕੱਢੇ ਆ, ਤਾਂਬੇ ਰੰਗੀ ਵੀ ਉਹਦੀ ਆ ਜਿਹੜੀ ਥੱਲੇ ਬੈਠੀ ਆ।
ਬਾਬੇ ਬੱਚੇ ਬਹਿ ਗਏ ਦੋਨੇ ਜਾਣੇ, ਠੀਕ ਆ। ਉਹ ਢਾਂਗੀ ਤੇ ਬੈਠੇ ਆ ਪਰਲੀ ਤੇ, ਤੇ ਪਰਾਂ ਨੂੰ ਮੂੰਹ ਕਰਕੇ ਬੈਠੇ ਆ, ਤੇ ਉਹਨਾਂ ਨੂੰ ਮੈਂ ਡੱਕਦਾ ਬਾਈ, ਡੱਕ ਕੇ ਤੇ ਦਾਣਾ ਪਾਣੀ ਪਾਈਏ। ਤੇ ਅੱਜ ਤਾਂ ਫੀਡ ਹੀ ਪਾਉਂਗਾ ਥੋੜ੍ਹੀ, ਕਿਉਂਕਿ ਦਾਣਾ ਧੋਤਾ ਨਹੀਂ ਗਿਆ ਤੇ ਥੋੜ੍ਹਾ ਜਿਹਾ ਦਾਣਾ ਹੈਗਾ, ਉਹ ਕਣਕ ਮਿਕਸ ਕਰਕੇ ਵਿੱਚ ਛੋਲੇ ਛੂਲੇ ਮਿਕਸ ਕਰ ਦਾਂਗੇ ਜ਼ਿਆਦਾ ਰੱਖ ਕੇ ਥੋੜ੍ਹੇ ਜਿਹੇ, ਦਾਲਾਂ ਦੂਲਾਂ ਜਿੰਨੀਆਂ ਵੀ ਪਈਆਂ ਹਨਾ। ਅੱਜ ਦਾ ਦਾਣਾ ਡੰਗ ਟਪਾ ਦਿਆਂਗੇ ਤੇ ਕੱਲ੍ਹ ਨੂੰ ਸਵੇਰ ਨੂੰ ਕਣਕ ਧੋ ਕੇ ਤੇ ਦਾਣਾ ਮਿਕਸ ਕਰਾਂਗੇ ਫਿਰ ਆਪਾਂ ਲਿਆ ਕੇ ਸਾਰਾ ਕੁਛ ਹੀ, ਠੀਕ ਆ। ਕੱਲ੍ਹ ਨੂੰ ਸ਼ਹਿਰ ਜਾਣਾ ਮੈਂ, ਕੱਲ੍ਹ ਨੂੰ ਫਿਰ ਆਪਾਂ ਸਾਰਾ ਹੀ ਸਮਾਨ ਘਰ ਲੈ ਲੂ ਕੇ ਆਵਾਂਗੇ ਤੇ ਬਾਈ ਇੱਕ ਇਮਰਾਨ ਆ, ਉਹਦਾ ਵੀ ਬਾਈ ਦਾ ਗਿਫਟ ਕੱਲ੍ਹ ਨੂੰ ਫੜਾ ਆਵਾਂਗੇ, ਠੀਕ ਆ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲੋ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਅੱਜ ਵੀਡੀਓ ਭੱਜ ਦੌੜ ਜਿਹੀ ਬਣਨੀ ਆ, ਠੀਕ ਆ। ਘਰੇ ਰਿਸ਼ਤੇਦਾਰ ਆਏ ਸੀ, ਵੱਡੇ ਦੀ ਸੱਸ ਆਈ ਸੀ ਹਨਾ, ਤੇ ਉਧਰ ਬਸ ਲੱਗੇ ਲੁੱਗੇ ਰਹੇ, ਉਹਦੇ ਕਰਕੇ ਵੀਡੀਓ ਲੇਟ ਹੋ ਗਈ, ਠੀਕ ਆ। ਤੇ ਬਾਈ ਇੱਕ ਬਾਈ ਕਹਿੰਦਾ ਸੀਗਾ ਕਿ ਬਾਈ ਯਾਰ ਬੱਚੇ ਉੱਡਦੇ ਬਹੁਤ ਸੋਹਣੇ ਆ, ਠੀਕ ਆ, ਜਦੋਂ ਆਵਾਜ਼ ਮਾਰਦੇ ਆ ਤੇ ਰੱਬ ਜੀ ਜਾ ਖੜ੍ਹ ਜੇ। ਬਾਈ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ, ਜਿਹੜੇ ਬੱਚੇ ਛੋਟੇ ਵੀ ਹੁੰਦੇ ਨਾ, ਜਦੋਂ ਆਪਾਂ ਉਡਾਉਣੇ ਸ਼ੁਰੂ ਕਰਦੇ ਆ ਬਾਈ, ਉਹਨਾਂ ਨੂੰ ਭੜਕਾ ਕੇ ਲਾਉਣਾ ਸ਼ੁਰੂ ਕਰਿਆ ਕਰੋ। ਇੱਕ ਦੋ ਉਡਾਰਾਂ ਕਰਾ ਲਓ, ਭੜਕਾ ਕੇ ਸ਼ੁਰੂ ਕਰਿਆ ਕਰੋ, ਬੱਚੇ ਢਾਂਗੀ ਦੇ ਪੱਕੇ ਹੋ ਜਾਂਦੇ ਆ। ਜਦੋਂ ਆਪਾਂ ਖੜੀ ਢਾਂਗੀ ਤੇ ਉਡਾਉਂਦੇ ਆ ਨਾ, ਉਹਨਾਂ ਨੂੰ ਆਵਾਜ਼ ਮਾਰਦੇ ਆ ਤਾਂ ਬਾਈ ਚੀੜੇ ਹੁੰਦੇ ਆ। ਕੋਸ਼ਿਸ਼ ਕਰਿਆ ਕਰੋ ਕਿ ਆਵਾਜ਼ ਮਾਰ ਕੇ ਹੀ ਬੱਚੇ ਲਾਇਆ ਕਰੋ, ਉੱਦਾਂ ਬੱਚੇ ਨਾ ਲਾਇਆ ਕਰੋ, ਛੋਟੇ ਬੱਚੇ ਵੀ, ਠੀਕ ਆ। ਤੁਹਾਡੇ ਸਾਹਮਣੇ ਮੈਂ ਹੁਣ ਵੀ ਬੱਚਿਆਂ ਨੂੰ ਦੋ ਆਵਾਜ਼ਾਂ ਮਾਰਾਂ ਬਾਈ, ਆ ਕੇ ਢਾਂਗੀ ਬਹਿ ਜਾਣੇ ਆ। ਬੱਚਿਆਂ ਨੂੰ ਆਵਾਜ਼ਾਂ ਮਾਰ ਕੇ ਹੀ ਲਾਉਣਾ ਸ਼ੁਰੂ ਕਰਿਆ ਕਰੋ। ਖੁੱਡੇ 'ਚ ਵੀ ਜਦੋਂ ਆਪਾਂ ਬੈਠੇ ਨਾ ਦਾਣਾ ਦੂਣਾ ਪਾਉਣਾ, ਆਵਾਜ਼ ਮਾਰ ਕੇ ਦਾਣਾ ਪਾਇਆ ਕਰੋ, ਠੀਕ ਹੈ। ਆ ਜਾ ਵੀ ਇੱਧਰ ਉੱਧਰ ਫਲਾਨਿਆਂ ਫਲੂਨਿਆਂ ਜੋ ਵੀ ਕਹਿਣਾ ਹਨਾ। ਤੇ ਆਵਾਜ਼ ਆਪਣੀ ਮਤਲਬ ਜਿੰਨੀ ਤੁਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰੋਗੇ ਕਬੂਤਰਾਂ ਨਾਲ ਉਨੀ। ਮੈਂ ਅੱਗੇ ਵੀ ਮੈਨੂੰ ਇੱਕ ਵੀਡੀਓ 'ਚ ਕਮੈਂਟ ਆਇਆ, ਕਹਿੰਦਾ ਬਾਈ ਤੁਸੀਂ ਕਬੂਤਰਾਂ ਨਾਲ ਗੱਲਾਂ ਕਰਦੇ। ਬਾਈ ਇਹਨਾਂ ਨਾਲ ਗੱਲਾਂ ਕਰਨ ਤੇ ਹੀ ਸਾਡੀ ਭਾਸ਼ਾ ਸਮਝਣਗੇ, ਠੀਕ ਆ। ਜੇ ਇਹਨਾਂ ਨਾਲ ਆਪਾਂ ਕੋਈ ਬੋਲਾਂਗੇ ਲਾਲਾਂਗੇ ਤਾਂ ਇਹਨਾਂ ਨੂੰ ਪਤਾ ਕੀ ਲੱਗਣਾ ਵੀ ਮੇਰਾ ਮਾਲਕ ਕੀ ਆ ਜਾਂ ਕੌਣ ਆ, ਕਿਹੜੀ ਆਵਾਜ਼ ਆ, ਕਿੱਥੇ ਜਾਣਾ ਮੈਂ, ਕਦੋਂ ਆਵਾਜ਼ ਮਾਰੀ। ਇਸ ਕਰਕੇ ਬਾਈ ਆਵਾਜ਼ ਜ਼ਰੂਰੀ ਆ। ਹੁਣ ਤੁਹਾਡੇ ਸਾਹਮਣੇ ਜਦੋਂ ਆਪਾਂ ਤੁਸੀਂ ਬਾਜ਼ੀਆਂ 'ਚ ਦੇਖਿਆ ਹੋਣਾ, ਆਪਣੇ ਬੜਲੇ ਵਾਲੀ ਸੀ ਇੱਧਰ ਵੀ ਆਵਾਜ਼ ਮਾਰਦਾ ਹੁੰਦਾ ਸੀ ਨਾ ਬਾਈ, ਬਾਈ ਹੱਥਾਂ 'ਤੇ ਬਹਿ ਜਾਂਦੇ ਹੁੰਦੇ ਆ ਕੇ ਜਦੋਂ ਬਦਾਮ ਖਾਣੇ ਹੁੰਦੇ ਸੀ, ਆਵਾਜ਼ ਮਾਰ ਕੇ ਸੱਦਦਾ ਹੁੰਦੇ ਬਾਹਰ ਬਾਈ। ਫਿਰ ਆਵਾਜ਼ ਮਾਰਨੀ ਸੌਖੀ ਆ, ਜਦੋਂ ਆਪਾਂ Kabootar ਢਾਂਗੀ ਚੜ੍ਹਦਾ ਨਾ, ਆਵਾਜ਼ ਮਾਰੀ ਦੀ ਫਿਰ ਝੱਟ ਆ ਕੇ ਬਹਿ ਜਾਂਦੇ Kabootar, ਆਵਾਜ਼ ਪਛਾਣ ਕੇ। ਇਸ ਕਰਕੇ ਆਵਾਜ਼ ਮਾਰਨੀ ਜ਼ਰੂਰੀ ਆ। ਤੇ ਇੱਕ ਬਾਈ ਹੋਰ ਕਹਿੰਦਾ ਬਾਈ ਗੁੜਕਣ ਤੋਂ, ਬਾਈ ਮੈਂ ਕਿੰਨੀ ਵਾਰੀ ਦੱਸਤਾ ਤੁਹਾਨੂੰ ਗੁੜਕਣ ਤੋਂ, ਠੀਕ ਆ। ਗਰਮ ਪਾਣੀ ਵੀ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ, ਉਹੀ ਲਾ ਦਿਓ ਬਾਈ, ਉਹਦੇ ਨਾਲ ਹੀ ਗੁੜਕਣ ਲੱਗ ਪੈਣਗੇ, ਜਿਹੜਾ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਨਾ ਉਹਦੇ ਨਾਲ ਹੀ। ਤੇ ਉਹੀ ਬਾਈ ਕਈ ਕਹਿੰਦੇ ਗਰਮ ਪਾਣੀ ਦੱਸ ਦਿਓ, ਬਾਈ ਉਹੀ ਪਾਣੀ ਕੰਮ ਆ ਜਾਂਦਾ। ਚਾਰ ਪੰਜ ਚੀਜ਼ਾਂ ਹੀ ਹੁੰਦੀਆਂ ਬਾਈ ਪਾਉਣ ਨੂੰ, ਤੇ ਜੋ ਮਰਜ਼ੀ ਪਾਈ ਜਾਓ, ਠੀਕ ਆ। ਬਾਕੀ ਜਿਹੜੀ ਚੀਜ਼ ਦੀ ਜਦੋਂ ਲੋੜ ਹੋਊਗੀ ਮੈਂ ਆਪੇ ਤੁਹਾਨੂੰ ਦੱਸੀ ਜਾਣੀ ਬਾਈ, ਟੈਨਸ਼ਨ ਨਾ ਲਿਆ ਕਰੋ ਤੁਸੀਂ। ਤੁਸੀਂ ਇੰਨਾ ਪਿਆਰ ਦਿੰਦੇ ਆ ਤਾਂ ਬਈ ਆਪਾਂ ਵੀ ਨਵਾਂ ਨਵਾਂ ਕੋਈ ਨਾ ਕੋਈ ਸੱਪ ਛੱਡਦੇ ਹੀ ਰਵਾਂਗੇ, ਟੈਨਸ਼ਨ ਨਾ ਲਓ। ਪਾਣੀ ਜਿਹੜਾ ਗਰਮ ਆ ਨਾ, ਜਦੋਂ ਲੋੜ ਪੈਣੀ ਆ ਮਾਰਚ ਮਹੀਨੇ ਦੇ ਵਿੱਚ, ਮੈਂ ਬਾਈ ਸਿਰੇ ਦਾ ਦੱਸੂਗਾ। ਬਾਕੀ ਜਿਹੜਾ ਹੁਣ ਉਹਦਾ ਸਰਦੀ ਤੋਂ ਬਚਾਉਣ ਵਾਸਤੇ ਆ, ਉਹ ਜਿਹੜਾ ਮੈਂ ਕੱਲ੍ਹ ਵਾਲੀ ਵੀਡੀਓ ਦੱਸਿਆ ਉਹੀ ਦੇ ਸਕਦੇ ਤੁਸੀਂ, ਠੀਕ ਆ। ਉਹਦੇ ਨਾਲ ਹੀ Kabootar ਗਰਮ ਹੋ ਜਾਣਗੇ। ਬਾਕੀ ਨਾਲ ਛੋਲੇ ਛੂਲੇ ਪਾਈ ਜਾਓ, ਹਲਕੇ ਫੁਲਕੀ ਦਾਲ ਦੂਲ ਕੋਈ ਨਾ ਕੋਈ ਪਾਈ ਚਲੋ, ਤੇ ਉਹਨਾਂ ਹੀ ਸੈੱਟ ਰਹਿੰਦੇ ਆ। ਜਿੱਦਾਂ ਜਿਹੜੀ ਸੋਇਆਬੀਨ ਦੀ ਦਾਲ ਆ ਉਹ ਪਾ ਲਓ, ਕਣਕ ਪਾ ਲਓ, ਵੱਡੇ ਕਬੂਤਰਾਂ ਨੂੰ ਬਾਜਰਾ ਵੀ ਪਾ ਸਕਦੇ ਆ, ਕੋਈ ਚੱਕਰ ਨਹੀਂ, ਠੀਕ ਆ। Kabootar ਆਪਣੀ ਠੰਡ ਮੰਨਦੇ ਆਪ ਹੀ, ਰੱਬ ਵੱਲੋਂ ਹੀ ਬਹੁਤ ਗਰਮ ਹੁੰਦੇ ਆ ਬਈ। ਤੇ ਬਾਈ ਦਾ ਇੱਕ ਹੋਰ ਆਇਆ ਸੀ ਬਾਈਆਂ ਦਾ ਵੀ ਸਰਪ੍ਰਾਈਜ਼ ਦਾ ਕੋਈ ਨਹੀਂ ਰਹਿ ਬਾਈ, ਉੱਦਾਂ ਹੀ ਗਿਫਟ ਕਰ ਦੂੰ ਯਾਰ, ਬੱਚੇ ਨਿਕਲ ਲੈਣ ਦੋ। ਤੁਹਾਨੂੰ ਪਤਾ ਯਾਰ ਬਿਮਾਰੀ ਆ ਗਈ ਸੀ ਹਨਾ, Kabootar ਬਹੁਤ ਜਾਂਦੇ ਲੱਗੇ ਜਾਂ ਕਿੱਦਾਂ ਵੀ ਲਾ ਲਓ, ਬੱਚੇ ਪਲੇ ਨਹੀਂ, ਠੀਕ ਆ। ਇੱਕ ਝੋਲੀ ਸਾਰੀ ਮਰ ਗਈ ਬਾਈ, 30-35 ਜੋੜਿਆਂ ਨੇ ਆਂਡੇ ਦਿੱਤੇ ਸੀ, ਸਾਰੇ ਹੀ ਜਾਂਦੇ ਲੱਗੇ। ਫਿਰ ਜੋੜੇ ਤੋੜੇ ਤੁਹਾਨੂੰ ਪਤਾ ਹੀ ਆ, ਠੀਕ ਆ, ਕਿੰਨੇ ਜੋੜੇ ਆਪਣੇ ਖਰਾਬ ਹੋਏ ਉਹਦੇ ਕਰਕੇ ਬਾਈ, ਤਾਂ ਕਰਕੇ ਮੈਂ ਡਿਲੇ ਜੇ ਕਰਤਾ। ਬਾਕੀ ਸਰਪ੍ਰਾਈਜ਼ ਵਾਲਾ ਕੋਈ ਚੱਕਰ ਨਹੀਂ, ਆਪਾਂ ਹੋਰ ਨਵਾਂ ਸੱਪ ਛੱਡ ਦਿਆਂਗੇ, ਉਹ 'ਚ ਇੱਕ ਜੋੜਾ ਤਾਂ ਮੈਂ ਦੇ ਦੂੰਗਾ, ਐਡਾ ਰੋਲਾ ਵੀ ਹੈ ਨਹੀਂ। ਪਰ ਪਹਿਲਾਂ ਤਾਂ ਮੇਰੇ ਕੋਲ ਹਜੇ ਲੈ ਕੇ ਨਹੀਂ ਜਾਂਦੇ, ਤਿੰਨ ਜੋੜੇ ਖਰੇ ਚਾਰ ਜੋੜੇ ਦੇਣ ਵਾਲੇ ਪਏ ਆ, ਉਹ ਤਾਂ ਲੈ ਜਾਓ ਆ ਕੇ, ਠੀਕ ਆ, ਉਹ ਵੀ ਨਹੀਂ ਲੈ ਕੇ ਜਾਂਦੇ, ਨਹੀਂ ਤਾਂ ਮੈਂ ਹੋਰਾਂ ਨੂੰ ਦੇ ਦਈਏ ਵੀ ਇੱਦਾਂ ਕਰੋ, ਜਿਹੜੇ ਵੀਰ ਮੰਗਦੇ ਆ ਉਹਨਾਂ ਦਾ ਦਿਲ ਖੁਸ਼ ਕਰ ਦਿੰਦੇ ਆ। ਤੇ ਬਾਕੀ ਇਮਰਾਨ ਬਾਈ ਦੇ ਦੇ ਕੇ ਆਉਣੇ ਯਾਰ ਜੋੜੇ, ਦੋ ਜੋੜੇ ਆ ਉਹਨਾਂ ਦੇ ਨਿਕਲੇ ਸੀ, ਠੀਕ ਆ, ਇੱਕ ਯਾਨ ਆ ਤੇ ਇੱਕ ਇਮਰਾਨ ਆ, ਇਹਨਾਂ ਦੇ ਜੋੜੇ ਇੱਥੇ ਮੈਨੂੰ ਫੜਾ ਕੇ ਆਉਣੇ ਪੈਣੇ ਫਗਵਾੜੇ। ਬਾਈ ਕਹਿੰਦਾ ਫੜਾ ਆਇਆ ਉੱਥੇ ਲੁਧਿਆਣੇ, ਉੱਥੋਂ ਕੋਈ ਉਹਨਾਂ ਦਾ ਯਾਰ ਦੋਸਤ ਹੈਗਾ ਉੱਥੋਂ ਲੈ ਜਾਊਗਾ ਹਨਾ, ਕੋਈ ਨਹੀਂ ਉਹ ਵੀ ਕਰ ਦਾਂਗੇ। ਤੇ ਬਾਕੀ ਬਾਈ ਅੱਜ ਕੀ ਕਮੈਂਟਾਂ ਤੇ ਅੱਜ ਥੋੜ੍ਹੇ ਜਵਾਬ ਦੇਵਾਂਗੇ, ਅਗਲੀ ਵੀਡੀਓ 'ਚ ਕਮੈਂਟਾਂ ਦੇ ਜਵਾਬ ਦੇਵਾਂਗੇ ਤੁਹਾਡੇ ਸਾਰਿਆਂ ਦੇ, ਠੀਕ ਆ। ਤੇ ਇੱਕ ਬਾਈ ਨੇ ਰਾਤੀ ਕਮੈਂਟ ਕੀਤਾ ਬਾਈ ਦਿਨੋਂ ਦਿਨ ਹੀ ਢਿੱਲੇ ਹੋਈ ਜਾਂਦੇ Kabootar ਜਿੱਦਾਂ ਵੀ, ਤੇ ਬਾਈ ਨੂੰ ਮੈਂ ਕਮੈਂਟਾਂ ਦੇ ਵਿੱਚ ਹੀ ਆਪਣਾ ਨੰਬਰ ਦੇ ਦਿੱਤਾ ਸੀ। ਬਾਕੀ ਤੁਸੀਂ ਲੱਭਣਾ ਕਿੱਥੇ, ਜੇ ਇਹਨਾਂ ਨੂੰ ਲੋੜ ਆ ਨੰਬਰ ਉਹ ਕਮੈਂਟਾਂ 'ਚੋਂ ਲੱਭ ਲਿਓ ਜਾ ਕੇ। ਕੱਲ੍ਹ ਵਾਲੀ ਵੀਡੀਓ 'ਚ ਮੈਂ ਦਿੱਤਾ ਸੀ ਬਾਈ ਨੂੰ, ਤੇ ਬਾਈ ਕਹਿੰਦਾ ਯਾਰ ਢਿੱਲੇ ਹੋਏ ਨੇ, ਤੇ ਬਾਈ ਨਾਲ ਗੱਲ ਹੋ ਗਈ ਸੀ, ਕਿਉਂਕਿ ਜਦੋਂ ਜ਼ਿਆਦਾ ਕੰਡੀਸ਼ਨ ਖਰਾਬ ਹੋਵੇ ਫਿਰ ਮੈਂ ਨੰਬਰ ਵੀ ਦੇ ਦਿੰਦਾ ਹੁੰਦਾ ਬਾਈ, ਫਿਰ ਮੈਨੂੰ ਮੈਸੇਜਾਂ 'ਚ ਇੰਨਾ ਨਹੀਂ, ਜਾਂ ਆਪਾਂ ਵੇਟ ਵੀ ਨਹੀਂ ਕਰ ਸਕਦੇ ਕਿ ਕੱਲ੍ਹ ਨੂੰ ਜਵਾਬ ਦੇਵਾਂਗੇ। ਇਸ ਕਰਕੇ ਬਾਈ ਨੂੰ ਕੱਲ੍ਹ ਨੰਬਰ ਦੇ ਦਿੱਤਾ ਸੀਗਾ ਤੇ ਉਹ ਬਾਈ ਨੇ ਮੇਰੇ ਨਾਲ ਗੱਲ ਕਰ ਲਈ ਸੀ ਤੇ ਉਹਨੂੰ ਹੱਲ ਆਪਾਂ ਦੱਸਤਾ ਸੀ, ਠੀਕ ਆ। ਤੇ ਬਾਕੀ ਠੀਕ ਆ ਬਾਬਿਓ, ਆਹ ਹੀ ਵੀਡੀਓ ਆ, ਤੇ ਬਾਕੀ ਮਿਲਦੇ ਆ ਬਾਈ ਕੱਲ੍ਹ ਵਾਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਕੱਲ੍ਹ ਦਊਂਗਾ ਬਾਕੀ ਸਾਰੇ ਕਮੈਂਟਾਂ ਦੇ ਜਵਾਬ ਲਾਈਵ, ਜਿੱਦਾਂ ਆਪਾਂ ਦਿੱਤੇ ਸੀ ਕੱਲ੍ਹ ਵਾਲੀ ਵੀਡੀਓ ਦੇ ਵੀ, ਅੱਜ ਜਿਹੜੀ ਵੀਡੀਓ ਪਾਈ ਆ ਇਹਦੇ ਵੀ ਕੱਲ੍ਹ ਨੂੰ ਸਾਰਿਆਂ ਦੇ ਵੀਡੀਓ ਦੇ ਮੈਂ ਜਵਾਬ ਦਊਂਗਾ। ਤੇ ਬਾਕੀ ਹੱਥ ਜੋੜ ਕੇ ਸੋਰੀ ਆ ਬਾਈ, ਤੇ ਬੇਨਤੀ ਕਰ ਸਕਦਾ ਵੀ ਜਿਨ੍ਹਾਂ ਦੇ ਕਮੈਂਟ ਰਹਿ ਗਏ ਕੱਲ੍ਹ ਨੂੰ ਜਵਾਬ ਦੇ ਦੂੰਗਾ, ਕੱਲ੍ਹ ਵਾਲੀ ਵੀਡੀਓ ਦੇ ਵੀ ਤੇ ਅੱਜ ਵਾਲੀ ਵੀਡੀਓ ਦੇ ਵੀ, ਠੀਕ ਆ। ਤੇ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।